ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਹਾਂ ਗੁੜ ਵਾਲੇ ਚਾਵਲ ਬਣਾਉਣ। ਉਹਦੇ ਲਈ ਆਪਾਂ ਲਿਆ ਏ ਚਾਰ ਗਲਾਸ ਪਾਣੀ, ਕਿਉਂਕਿ ਚੌਲ ਆਪਾਂ ਬਣਾਉਣੇ ਆ ਦੋ ਗਲਾਸ ਅਤੇ ਉਹਦੇ ਲਈ ਆਪਾਂ ਨੂੰ ਪਾਣੀ ਚਾਹੀਦਾ ਚਾਰ ਗਲਾਸ। ਅਤੇ ਆਹ ਲਿਆ ਏ ਆਪਾਂ ਗੁੜ, ਅਤੇ ਇੰਨਾ ਗੁੜ ਬਿਲਕੁਲ ਪਰਫੈਕਟ ਹੋਏਗਾ। ਵੈਸੇ ਮੈਂ ਕੋਈ ਮਾਪ ਤੋਲ ਨਾਲ ਨਹੀਂ, ਜਿਵੇਂ ਕਹਿੰਦੇ ਹੁੰਦੇ ਨਾ ਉਮਰ ਦੇ ਹਿਸਾਬ ਨਾਲ ਤਾਂ ਚੀਜ਼ਾਂ ਬਸ ਵੈਸੇ ਹੀ ਮਿਣੀਆਂ ਜਾਂਦੀਆਂ ਨੇ, ਅਤੇ ਇਹ ਬਿਲਕੁਲ ਪਰਫੈਕਟ ਗੁੜ ਹੋਏਗਾ ਇੰਨੇ ਪਾਣੀ ਵਿੱਚ। ਅਤੇ ਸੋ ਆਪਾਂ ਕਰਦੇ ਹਾਂ ਗੁੜ ਵਾਲੇ ਚੌਲਾਂ ਦੀ ਤਿਆਰੀ। ਗੁੜ ਵਾਲਾ ਪਾਣੀ ਆਪਣਾ ਉਬਲ ਗਿਆ ਅਤੇ ਹੁਣ ਆਪਾਂ ਇਹਨੂੰ ਪੁਣ ਲਾਂਗੇ। ਅਤੇ ਇੱਧਰ ਆਪਾਂ ਲਏ ਨੇ ਚੌਲ, ਜਿਵੇਂ ਚਾਰ ਗਲਾਸ ਪਾਣੀ ਲਿਆ ਸੀ ਅਤੇ ਐਵੇਂ ਦੋ ਗਲਾਸ ਚੌਲ ਲਏ। ਆਹ ਵਾਲੇ ਗਲਾਸ ਨਾਲ ਮਿਣਤੀ ਕੀਤੀ ਸੀ ਅਤੇ ਇਹ ਲਏ ਨੇ ਦੋ ਗਲਾਸ ਚੌਲ, ਅਤੇ ਆਪਾਂ ਇਹਨਾਂ ਨੂੰ ਲਿਆ ਏ ਧੋ, ਅਤੇ ਹੁਣ ਆਪਾਂ ਇਸ ਗੁੜ ਵਾਲੇ ਪਾਣੀ ਨੂੰ ਪੁਣ ਲਾਂਗੇ। ਜੀ, ਇੱਥੇ ਆਪਾਂ ਵਰਤੋਂ ਕੀਤੀ ਹੈ ਦੇਸੀ ਘਿਓ ਦੀ। ਦੇਸੀ ਘਿਓ ਆਪਾਂ ਪਾ ਲਿਆ ਹੈ, ਡੇਢ ਕੜਛੀ ਪਾਇਆ ਸੀ। ਅਤੇ ਆਹ ਆਪਾਂ ਨਾ ਪੁਣ ਲਿਆ। ਆਹ ਦੇਖੋ, ਇਹਦੇ ਵਿੱਚ ਨਾ ਨਿੱਕੇ ਨਿੱਕੇ ਗੁੜ ਦੇ ਵਿੱਚ ਛਿਲਕੇ ਜਿਹੇ ਰਹਿ ਜਾਂਦੇ ਆ। ਗੁੜ ਚਾਹੇ ਆਪਣਾ ਘਰ ਦਾ ਹੋਵੇ, ਚਾਹੇ ਆਪਾਂ ਬਾਜ਼ਾਰੀ ਲਿਆ ਹੋਇਆ ਹੋਵੇ। ਅਤੇ ਆਹ ਆਪਾਂ ਪਾਣੀ ਨੂੰ ਪੁਣ ਕੇ ਰੱਖ ਲਿਆ। ਆਹ ਭਾਂਡਾ ਹੁਣ ਆਪਾਂ ਉੱਧਰ ਰੱਖ ਲੈਂਦੇ ਹਾਂ ਅਤੇ ਇੱਧਰ ਆਪਾਂ ਚੌਲ ਧੋ ਕੇ ਰੱਖੇ ਹੋਏ ਨੇ। ਹੁਣ ਜਿਵੇਂ ਆਪਾਂ ਦੇਸੀ ਘਿਓ ਪਾਇਆ ਨਾ, ਅਸਲੀ ਚੌਲ ਬਣਾਉਣ ਦਾ ਨਾ, ਗੁੜ ਵਾਲੇ ਚਾਵਲ ਵੀ ਸਾਡੇ ਬੀਜੀ ਤਾਂ ਐਵੇਂ ਬਣਾਉਂਦੇ ਸੀਗੇ ਅਤੇ ਮੈਂ ਵੀ ਉਸੇ ਹਿਸਾਬ ਨਾਲ ਬਣਾਉਂਦੀ ਹਾਂ। ਅਤੇ ਆਹ ਦੇਖੋ ਹੁਣ ਪਾਣੀ ਇਹ ਨਾ ਚਾਵਲ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ। ਅਤੇ ਹੁਣ ਆਪਾਂ ਚਾਵਲ ਪਾ ਦਿਆਂਗੇ ਅਤੇ ਇਹਨੂੰ ਸਿਮ 'ਤੇ ਰਿੱਝਣ ਦਿਆਂਗੇ। ਹੁਣ ਆਪਾਂ ਚਾਵਲ ਪਾਤੇ ਅਤੇ ਇਹ ਸਿਮ ਕਰ ਦਿਆਂਗੇ ਅਤੇ ਕੋਲ ਆਪਾਂ ਥੋੜ੍ਹਾ ਜਿਹਾ ਨਾਰੀਅਲ ਚੀਰ ਲੈਂਦੇ ਹਾਂ ਅਤੇ ਬਸ ਇਕੱਲੇ ਨਾਰੀਅਲ ਦੀ ਵਰਤੋਂ ਕਰਾਂਗੇ। ਅਤੇ ਦੇਖੋ, ਇਹ ਹੁਣ ਇਹਦੀ ਲੁੱਕ ਜਿਹੜੀ ਉਹ ਸੋਹਣੀ ਬਣਦੀ ਜਾਂਦੀ ਹੈ ਅਤੇ ਇਹ ਬਹੁਤ ਹੀ ਸੋਹਣੇ ਚਾਵਲ ਬਣਨਗੇ ਸਿਮ ਅੱਗ 'ਤੇ, ਹੌਲੀ ਹੌਲੀ ਐਂ ਫੁੱਲ ਕੇ, ਅਤੇ ਦੇਸੀ ਘਿਓ ਦੇ ਹੁੰਦੇ ਆ ਅਤੇ ਬੱਚੇ ਐਂ ਬੜੇ ਖੁਸ਼ ਹੋ ਕੇ ਖਾ ਲੈਂਦੇ। ਵੈਸੇ ਫਤਿਹ ਰੁੱਸਿਆ ਪਿਆ ਆ। ਫਤਿਹ ਕਹਿੰਦਾ ਮੈਂ ਗੁੜ ਵਾਲੇ ਚਾਵਲ ਨਹੀਂ ਖਾਣੇ, ਮੈਨੂੰ ਲੂਣ ਵਾਲੇ ਚਾਵਲ ਬਣਾ ਕੇ ਦਿਓ। ਅਤੇ ਮੈਂ ਕਿਹਾ ਚੱਲ ਥੋੜ੍ਹੀ ਦੇਰ ਨੂੰ ਦੇਖਦੀ ਹਾਂ। ਫਿਰ ਉਹਨੂੰ ਇੱਕ ਛੋਟੀ ਗਲਾਸੀ ਨਾ ਮੈਂ ਨਮਕ ਵਾਲੇ ਚੌਲ ਬਣਾ ਦਿੰਦੀ ਹੁੰਦੀ ਹਾਂ, ਵੀ ਹੁਣ ਜੇ ਬੱਚਾ ਰੁੱਸ ਜਾਵੇ, ਉਹ ਗੁੜ ਵਾਲੇ ਚਾਵਲ ਪਸੰਦ ਨਹੀਂ ਕਰਦਾ ਅਤੇ ਸਿੰਮੂ ਗੁੜ ਵਾਲੇ ਚਾਵਲ ਬਹੁਤ ਪਸੰਦ ਕਰਦਾ। ਉਹ ਪਹਿਲਾਂ ਹੀ ਦੋਨੋਂ ਜਣੇ ਅੰਦਰ ਲੜ ਪਏ। ਸਿੰਮੂ ਕਹਿੰਦਾ ਦਾਦੀ ਗੁੜ ਵਾਲੇ ਬਣਾਓ ਅਤੇ ਫਤਿਹ ਕਹਿੰਦਾ ਨਹੀਂ ਨਾਨੀ, ਇਹ ਨਮਕ ਵਾਲੇ ਬਣਾਓ। ਮੈਂ ਕਿਹਾ ਕੋਈ ਨਾ, ਮੈਂ ਇੱਕ ਵਾਰੀ ਸਿੰਮੂ ਨੂੰ ਗੁੜ ਵਾਲੇ ਚਾਵਲ ਬਣਾ ਦਾਂ, ਨਾਲੇ ਮੇਰਾ ਵੀ ਦਿਲ ਕਰਦਾ ਪਿਆ, ਅਤੇ ਫਿਰ ਬਾਅਦ ਵਿੱਚ ਮੈਂ ਕਿਹਾ ਤੈਨੂੰ ਮੈਂ ਨਮਕ ਵਾਲੇ ਬਣਾ ਦਾਂਗੀ। ਅਤੇ ਸੋ ਇਹ ਝੱਟ ਹੀ ਬਣ ਜਾਣੇ। ਬਸ ਹੁਣ ਆਪਾਂ ਇਹਦੇ 'ਤੇ ਢੱਕਣ ਦੇ ਦਿੰਦੇ ਹਾਂ ਅਤੇ ਚੌਲ ਤਿਆਰ ਹੋ ਜਾਣਗੇ।
ਆਹ ਦੇਖੋ, ਆਹ ਨਾਰੀਅਲ ਆ ਤੇ ਇਹ ਨਾ ਲਿਆਂਦੇ ਸੀ ਹਜ਼ੂਰ ਸਾਹਿਬ ਤੋਂ, ਤੇ ਇਹਦਾ ਰੰਗ ਉੱਦਾਂ ਦਾ ਹੀ ਰਿਹਾ ਆ, ਦੇਖੋ ਕਿੰਨਾ ਸੋਹਣਾ। ਤੇ ਜਿਹੜੇ ਆਪਾਂ ਇੱਥੋਂ ਖਰੀਦਦੇ ਆ ਨਾ, ਇਹ ਕਾਲੇ ਹੋ ਜਾਂਦੇ। ਦਸੰਬਰ ਵਿੱਚ ਤੁਹਾਡੇ ਅੰਕਲ ਜੀ ਗਏ ਸੀ ਦਰਸ਼ਨ ਕਰਨ ਵਾਸਤੇ, ਤੇ ਮੈਂ ਕਿਹਾ ਉੱਥੋਂ ਨਾਰੀਅਲ ਲੈ ਕੇ ਆਇਓ, ਬੜੇ ਸੋਹਣੇ ਨਾਰੀਅਲ ਮਿਲਦੇ ਆ ਉੱਥੋਂ, ਤੇ ਲੈ ਕੇ ਆਏ ਸੀਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਕੱਟ ਕੇ ਬਰੀਕ ਬਰੀਕ, ਤੇ ਬਸ ਥੋੜ੍ਹਾ ਜਿਹਾ ਹੀ ਕੱਟਾਂਗੇ, ਇੱਕ ਸਾਈਡ ਤੋਂ ਕੱਟ ਕੇ ਤੇ ਤਿਆਰ ਕਰ ਲੈਂਦੇ ਹਾਂ। ਲਓ ਜੀ, ਚੌਲ ਆਪਣੇ ਬਣ ਕੇ ਹੋ ਗਏ ਤਿਆਰ, ਤੇ ਦੇਖੋ ਕਿੰਨੇ ਸੋਹਣੇ ਬਣੇ ਚੌਲ। ਤੇ ਇੱਧਰ ਐ ਕੱਲੇ ਕੱਲੇ ਬਣੇ ਚੌਲ। ਇੱਧਰ ਸਿੰਮੂ ਕਹਿੰਦਾ ਵੀ ਦਾਦੀ ਮੰਮਾ, ਮੈਨੂੰ ਛੇਤੀ ਛੇਤੀ ਲਿਆ ਦਿਓ ਚੌਲ, ਤੇ ਹੁਣ ਮੈਂ ਸਿੰਮੂ ਨੂੰ ਲੱਗੀ ਹਾਂ ਫੜਾਉਣ। ਤੇ ਤੁਸੀਂ ਦੱਸੋ ਚੌਲ ਤੁਹਾਨੂੰ ਚੌਲ ਕਿਵੇਂ ਦੇ ਲੱਗੇ? ਤੇ ਇਹ ਬਹੁਤ ਹੀ ਸੋਹਣੇ, ਐਨ ਪਰਫੈਕਟ ਮਿੱਠਾ ਤੇ ਦੇਸੀ ਘਿਓ ਵਿੱਚ ਬਣੇ ਹੋਏ ਇਹ ਗੁੜ ਵਾਲੇ ਚਾਵਲ ਬਹੁਤ ਹੀ ਜ਼ਿਆਦਾ ਸਵਾਦ ਬਣੇ ਨੇ। ਤੇ ਸੋ ਆਜੋ ਆਪਾਂ ਖਾਈਏ। ਤੇ ਸਾਰੇ ਜਣੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਜਿਵੇਂ ਸਪੋਰਟ ਕਰਦੇ ਹੋ ਉਵੇਂ ਸਪੋਰਟ ਕਰਦੇ ਰਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਪਿਆਰ।